ਆਪਣੇ ਸੁਪਾ ਨੂੰ ਉਸ ਤੋਂ ਬਾਅਦ ਆਪਣੇ ਧਰਤਰੀ ਜਿੱਥੇ ਬੰਦਿਆਂ ਦੇ ਤੇ ਈਲਾਵੇ ਆਕੂ ਈਲਾਵੇ ਉਹ ਫੋਟੋ ਮੈਂ ਤੇ ਪਰਿਵਾਰ ਕੇ ਮੈਂ ਨਾ ਸਾਰੇ ਆਣੇ ਲਾਈਨ ਚ ਲਾ ਕੇ ਆਪਣੇ ਮਾਹਾਂ ਕੀ ਨੂੰ ਖੋਲਾ ਕਰਨ ਕਰਕੇ ਉਹ ਫੋਟੋ ਮੈਂ ਜਿੰਦਾਬਾਦ ਹੁਣ ਪੰਜਾਬ ਕੇ ਦੂਜੇ ਦਿਨ ਦੇ ਜਿਲ੍ਹਾ ਮਾਨ ਮੇਜਰ ਲਗਦੀ ਕਰਕੇ ਉਹ ਤੋਂ ਮਸੂਲ ਹੋ ਕੇ ਉਹਨਾਂ ਤੋਂ ਬਾਅਦ ਪਾਕਿਸਤਾਨ ਨੇ ਇੱਕ ਹੋਰ ਹਾਰੇ ਜਨਸ਼ਕਤੀ ਸ੍ਰੀ ਸ੍ਰੀ ਕੋਕਰੀ ਕਲਾ ਉਹ ਕੋਈ ਨਾ ਪੰਜਾਬ ਕੇ ਦੂਜੇ ਦਿਨ ਦੇ ਜਿਲ੍ਹਾ ਮਾਨ ਮੇਜਰ ਸੋਨੇ ਜਿਹੜੇ ਬਾਥਰੂਮਾਂ ਸਾਹਮਣੇ ਉਹ ਮਹਾਬਣਾਂ ਵਾਸਤੇ ਆ ਸਾਡੇ ਜਿਹੜੇ ਬਾਈਆਂ ਹਰ ਨੂੰ ਆ ਬਾਹਰ ਪਲਾ ਰਹਿ ਗਿਆ ਉਹ ਤੋਂ ਬਿਆਨ ਬਾਥਰੂਮਾਂ ਕੋਲ ਪਾਸੇ ਸਾਡੇ ਬਾਈਆਂ ਕਿ ਕਿ ਫੱਟ ਹੋ ਰਿਹਾ ਹੈ ਉਹ ਤੋਂ ਰਾਜਾ ਤੇ ਬੇਨਤੀ ਆ ਕਿ ਜਿੰਨੀਆਂ ਕੋ ਬੈਠਾ